ਫਸਲਾਂ ਤਾਂ ਜਿੰਨੀਆਂ ਵੀ ਦੇਖੀਆਂ ਨੇ ਵੀ ਜਿੱਥੋਂ ਤੇ ਅ, ਪਾੜ ਪਏ ਨੇ, ਉੱਥੋਂ ਲੈ ਕੇ ਤਾਂ ਕਾਫੀ ਜ਼ਿਆਦਾ ਨੁਕਸਾਨ ਹੈ ਜੀ। ਫਸਲ ਤਾਂ ਬਿਲਕੁਲ ਹੀ ਨਹੀਂ ਬਚੀ ਹੈਗੀ। ਤੇ ਬਾਕੀ ਜਿੰਨਾ ਵੀ ਹੈਗਾ ਹੁਣ ਜਿਨ੍ਹਾਂ ਦੇ ਉਰੇ ਖੇਤ ਪੱਧਰ ਅਸੀਂ ਕਰ ਰਹੇ ਹਾਂ, ਇੱਥੇ ਇਹਨਾਂ ਨਾਲ ਗੱਲ ਕਰੀ ਸੀ, ਉਹ ਕਹਿੰਦੇ ਸੀ ਵੀ ਸਾਡੇ ਡੰਗਰ ਸੀਗੇ ਕਾਫੀ ਜ਼ਿਆਦਾ, ਬਾਰਾਂ ਚੌਦਾਂ ਡੰਗਰ ਸੀਗੇ ਉਰੇ, ਉਹਨਾਂ ਤੋਂ ਉਹਨਾਂ ਦੇ ਇੱਕ ਪਤਾ ਨਹੀਂ ਦੋ ਡੰਗਰ ਬਚੇ ਆ, ਬਾਕੀ ਸਾਰੇ ਪਾਣੀ 'ਚ ਰੁੜ ਗਏ ਉਹਨਾਂ ਦੇ।
ਮਾਲ ਡੰਗਰ ਰੁੜ ਗਿਆ ਉਹਨਾਂ ਦਾ?
ਮਾਲ ਡੰਗਰ ਵੀ ਰੁੜ ਗਿਆ ਸਾਰਾ। ਹਾਂਜੀ, ਜਿਨ੍ਹਾਂ ਦੇ ਉਰੇ ਖੇਤ 'ਚ ਅਸੀਂ ਲੱਗੇ ਹੋਏ ਹਾਂ। ਹਾਂਜੀ, ਹੁਣ
ਜਿਹੜੇ ਟਰੈਕਟਰਾਂ ਦੀ ਆਵਾਜ਼ਾਂ ਆ ਰਹੀਆਂ, ਜਿਹੜੇ ਖੇਤ 'ਚ ਲੱਗੇ ਹੋਏ, ਮਾਲ ਡੰਗਰ ਰੁੜ ਗਿਆ।
ਹਾਂਜੀ, ਬਾਰਾਂ ਡੰਗਰ ਸ਼ਾਇਦ ਕਹਿੰਦੇ ਸੀ ਵੀ ਇੱਕ ਜਾਂ ਦੋ ਡੰਗਰ ਬਚੇ ਆ ਬਸ।
ਬੜਾ ਵੱਡਾ ਨੁਕਸਾਨ ਆਇਆ।
ਹਾਂਜੀ, ਹੁਣ ਇਹਨਾਂ ਦੇ ਘੱਟੋ ਘੱਟ ਇਹ ਕਹਿੰਦੇ ਸੀ ਵੀ ਸਾਡੇ ਬਾਈ ਕਿੱਲੇ ਨੇ, ਕੁਛ ਦਰਿਆ ਦੇ ਅੰਦਰ ਨੇ, ਜਿਹੜੇ ਆ ਪਪੂਲਰ ਤੁਸੀਂ ਦੇਖ ਰਹੇ ਹੋ ਪਿੱਛੇ ਜਿੰਨੇ ਵੀ ਪੱਟੇ ਹੋਏ ਨੇ, ਇਹ ਸਾਰੇ ਇਹਨਾਂ ਦੇ ਨੇ।
ਅੱਛਾ, ਜਿਹੜੀ ਜ਼ਮੀਨ ਆ ਦਰਿਆ ਦੇ ਬਿਲਕੁਲ ਕਿਨਾਰੇ ਕਹਿ
ਅੰਦਰ ਵੀ ਅੰਦਰ ਵੀ ਜ਼ਮੀਨ ਦਰਿਆ ਦੇ ਕੁਛ ਇਹਨਾਂ ਦੀ ਹੈਗੀ ਆ, ਮਤਲਬ ਟੋਟਲ ਬਾਈ ਕਿੱਲੇ ਦੱਸਦੇ ਨੇ ਉਹ। ਇੱਥੇ ਬਜ਼ੁਰਗ ਬੈਠੇ ਸੀ ਸਾਡੇ ਕੋਲ ਜਿਨ੍ਹਾਂ ਦੀ ਹੈਗੀ ਆ, ਬਾਈ ਦੇ ਬਾਈ ਕਿੱਲੇ ਖਤਮ ਹੋ ਗਏ, ਕੁਛ ਵੀ ਨਹੀਂ ਬਚਿਆ।
ਕਿ ਕਿਵੇਂ ਚੱਲੂ ਗੁਜ਼ਾਰਾ ਹੋਣਾ, ਤੁਹਾਨੂੰ ਕੀ ਲੱਗਦਾ ਵੈਸੇ?
ਮੁਸ਼ਕਲ ਤਾਂ ਹੈਗਾ ਜੀ, ਪਰ ਔਖਾ ਤਾਂ ਨਹੀਂ ਹੈ ਕੁਛ ਵੀ। ਇੰਪੋਸੀਬਲ ਕਹਿ ਦਿੰਦੇ ਆ ਜਿੱਦਾਂ, I am possible.
Possible ਕਰ ਦੋਗੇ? ਇਹ ਤਾਂ ਤੁਹਾਡਾ ਪਰਿਵਾਰ ਨਹੀਂ, ਫਿਰ ਵੀ ਹੀਲਾ ਵਸੀਲਾ ਗੁਰੂ ਸਾਹਿਬ ਕਰਦੇ ਆ, ਹੀਲੇ ਵਸੀਲੇ ਤੇ ਬੰਦਾ ਹੀ ਕਰਦਾ ਨਾ। ਤੁਸੀਂ ਫਤਿਹਗੜ੍ਹ ਸਾਹਿਬ ਤੋਂ ਆਏ ਹੋ, ਬਾਕੀ ਨੌਜਵਾਨ ਹੋਰ ਮੈਂ ਵੇਖ ਰਿਹਾ ਸੀ ਬਹੁਤ ਆ ਟਰੈਕਟਰ ਲੱਗੇ ਹੋਏ ਆ। ਬਲਜਿੰਦਰ, ਹੀਲਾ ਵਸੀਲਾ ਕਰਨਾ ਹੀ ਪੈਂਦਾ ਹਨਾ,